ਦੇ ਆਪ ਵੀ ਜਿਨ੍ਹਾਂ ਦੀ ਬਹੁਤ ਵੱਡੀ ਦੇਨ ਹੈ ਖਾਲਸੇ ਪੰਥ ਦੀ ਜਿਨ੍ਹਾਂ ਦੀ ਉਗਵਾਈ ਦੇ ਵਿੱਚ ਦਿੱਲੀ 19 ਵਾਰੀ ਫਤਹਿ ਕੀਤੀ ਦਾਲ ਕਿਲੇ ਦੇ ਉੱਪਰ ਜਿਹੜੇ ਨੀਲੇ ਨਿਸ਼ਾਨ ਚੜਾਏ ਤੇ ਉਵੇਂ ਹੀ ਜਿਹੜਾ ਇਹਨਾਂ ਨੇ ਛੋਟਾ ਕੱਲੂ ਘਰਾ ਇਹਨਾਂ ਦੀ ਬੁਆਈ ਤੇ ਵੱਡਾ ਕੱਲੂ ਘਰਾ ਜਿਹੜੇ ਜੰਗ ਫਤਹਿ ਕੀਤੇ ਖਾਲਸੇ ਪੰਥ ਨੇ ਉੱਥੇ ਹੀ ਸ੍ਰੀ ਹਰਮੰਦਰ ਸਾਹਿਬ ਦੀ ਜਿਹੜੀ ਹੈ ਜਿਹੜਾ ਅਹਿਮ ਸ਼ਾ ਅਬਦਾਲੀ ਨੇ ਬਜ਼ੂਰ ਦੁਆਰਾ ਉਦਾਰ ਬਣਾ ਉੱਦਾਰਿਆ ਉਹਨਾਂ ਦੇ ਦੁਆਰਾ ਬਾਬਾ ਜੱਤਾ ਸਿੰਘ ਪੁਰਾਣੇ ਜੀ ਦੀ ਹੈ ਉਹਦੇ ਵਾਵਾ ਕਰਵਾਈਆਂ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਖਾਸਤੇ ਬੰਦੂ ਜਿੱਥੇ ਹਿੰਦੂ ਧਰਮ ਦੀਆਂ ਬਹੁਤ ਬੇਟੀਆਂ ਨੂੰ ਛਡਾ ਕੇ ਘਰੋਂ ਭਰੀ ਬਚਾਉਣਾ ਉੱਥੇ ਜਿੰਨੇ ਵੀ ਇਹਨਾਂ ਨੇ ਜੰਗ ਇਹਨਾਂ ਦੀ ਗਵਾਈ ਕੀਤੀ ਖਾਸਤੇ ਫੌਜ ਨੇ ਸਾਰੇ ਫਜ਼ੇ ਕੀਤੇ ਤੋਂ ਅੱਜ ਉਹਨਾਂ ਦਾ ਜਨਮ ਦਿਹਾੜਾ ਹੈ ਮੈਂ ਸਮੋਚਿਆ ਹੀ ਗੁਰਦਵਾਰਾ ਸੰਤਾਂ ਨੂੰ ਜੀਵੀਆਂ ਲਾਡੀਆਂ ਨੇ ਹੈਂਸਿੰਗ ਫੌਜਾਂ ਵੱਲੋਂ ਸੋ ਮਨੀ ਪੰ ਸਰਕਾਰੀ ਫੁੱਡਾ ਸਰਕਾਰ ਸੰਜਣਾ ਦਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਅੱਜ ਮੇਹਰ ਸਾਹਿਬ ਪਹੁੰਚੇ ਨੇ ਸਰਦਾਰ ਨਵੀਸ ਸਿੰਘ ਜੀ ਮੇਜਰ ਸਾਹਿਬ ਆਏ ਪੀ ਸੀ ਤੇ ਸਾਡੇ ਸਰਕਾਰ ਜੋਗ ਸਿੰਘ ਸਾਹਿਬ ਜਾਨੀ ਰਣਵੀਰ ਸਿੰਘ ਜਥੇਦਾਰ ਜੀ ਅਕਾਲਪੁਰ ਸਾਹਿਬ ਜਾਨੀ ਪ੍ਰਕਾਸ਼ ਸਿੰਘ ਜਥੇਦਾਰ ਤਖਰੀ ਆਨੰਦਪੁਰ ਸਾਹਿਬ ਕੇਸਕਰ ਸਾਹਿਬ ਸਾਰਿਆਂ ਨੇ ਆਪਣੀਆਂ ਆਪਣੀਆਂ ਹਾਟੀਆਂ ਲਵਾਈਆਂ ਨੇ ਸਾਰਿਆਂ ਨੇ ਐਂਸਨ ਦਾ ਬੰਧਾ ਬੰਥਾ ਦੇ ਮੁਕਤੀ ਜਿਹੜੇ ਉਹਨਾਂ ਨੇ ਆਪਣੀਆਂ ਹਾਟੀਆਂ ਲਵਾਈਆਂ ਨੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਆਪਾਂ ਇਹ ਬਹੁਤ ਹੀ ਅੱਜ ਖੁਸ਼ੀ ਦਾ ਦਿਹਾੜਾ ਹੈ ਦਾ ਖੁਸ਼ੀਆਂ ਪਾਛਾਈਆਂ ਜੇ ਸਤਿਗੁਰ ਨਜ਼ਰ ਕਰੇ ਤੇ ਬਾਬਾ ਜੱਫਰ ਸਿੰਘ ਆਲੂਵਾਲਗਿਆ ਉੱਥੇ ਮੇਰ ਸਾਹਿਬ ਹੁਣੇ ਹੀ ਜਿੱਥੇ ਬਾਬਾ ਜੱਫਰ ਸਿੰਘ ਆਲੂਵਾਲਗਿਆ ਉਹਨਾਂ ਦੇ ਜਿਹੜਾ ਗ੍ਰੋਪ ਹੈ ਸੁਭਾਈ ਮਾਲ ਇਸ ਚੌਂਕ ਦੇ ਵਿੱਚ ਫਿਰ ਉਹਨਾਂ ਨੂੰ ਜਿਹੜੇ ਹਾਰ ਪਾ ਕੇ ਸਨਮਾਨ ਕਰਕੇ ਤੇ ਹੁਣੇ ਹੀ ਆਪਾਂ ਥੱਲੇ ਆਏ ਆਂ ਤੇ ਨਾਲ ਹੀ ਸਰਦਾਰ ਹਰਪਾਲ ਸਿੰਘ ਜੀ ਜਿਹੜੇ ਪ੍ਰਧਾਨ ਨੇ ਆਲੂਵਾਲਗਿਆ ਸਮਾਜ ਦੇ ਬਾਬਾ ਇੰਦਰਜੀਤ ਸਿੰਘ ਸਰਦਾਰ ਗੁਰਜੀਤ ਸਿੰਘ ਬੀਤੀ ਜੀ ਵੀ ਨਾਲ ਹਾਜ਼ਰੀ ਦਵਾ ਰਹੇ ਨੇ ਤੋਂ ਬਹੁਤ ਬਹੁਤ ਸਾਰਾ ਪ੍ਰਸ਼ੰਤ ਆਪਾਂ ਸਾਰਿਆਂ ਨੂੰ ਜਿਹੜਾ ਉਹ ਖਾਲਸਾ ਬੰਦੀ ਸੇਵਾ ਕਰਨ ਦਾ ਬਲ ਸੰਗਠਨ ਕਰਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਨਾਲ ਹੀ ਜਿੱਥੇ ਮੇਸਤਬ ਨੇ ਜਿਹੜਾ ਨਾਲ ਹੀ ਸਰਦਾਰ ਇੰਦਰਪੀਰ ਸਿੰਘ ਨੇਜਰ ਹੋਰਾਂ ਨੇ ਜਿਹੜਾ ਜਦੋਂ ਦੋ ਤੋਂ ਕਾਲਾ ਛਿਤੀ ਸ਼ਤਾਬ ਦੀ ਅਕਾਲੀ ਪੁਰਸਾਂ ਜੀ ਦੀ 2023 ਦੇ ਵਿੱਚ ਮਲਾਉਣੀ ਕੀਤੀ ਸੀ ਤੇ ਉਦੋਂ ਜਿਹੜਾ ਇਹਨਾਂ ਦੀ ਬਹੁਤ ਵੱਡਾ ਜਿਹੜਾ ਇਹ ਇੱਕ ਵਧੀਆ ਉਪਰਾਲਾ ਸੀ ਜਿਹੜੇ ਦੋਵੇਂ ਚੌਕਾਂ ਦਾ ਨਾਮ ਜਿਹੜਾ ਹੈ ਇਹ ਬਾਬਾ ਅਕਾਲੀਪੁਰਾ ਸਿੰਘ ਜੀ ਬਾਬਾ ਮਨੁਜਾ ਸਿੰਘ ਜੀ ਆਲੂ ਵਾਲਿਆ ਨਾਮ ਰੱਖਿਆ ਤੇ ਉੱਥੇ ਹੀ ਸੜਕ ਦਾ ਜਿਹੜਾ ਨਾਮ ਸੀ ਉਹ ਵੀ ਜਿਹੜਾ ਹੈ ਸਹੀਦ ਅਕਾਲੀ ਬਾਬਾ ਪੁਰਾ ਸਿੰਘ ਜੀ ਨਾਮ ਰੱਖਿਆ ਸੁਖਗੁਰੂ ਸਾਹਿਬ ਕਿਰਪਾ ਕਰਨਾ ਇਹਨਾਂ ਨੂੰ ਹੋਰ ਵੀ ਸੇਵਾ ਕਰਨ ਦਾ ਗਾਹੂ ਕੰਮ ਦਿੱਤੀ। ਬਾਕੀ ਦਾ ਕੰਮ